ਅਸੀਂ ਅੱਜ ਮਨ ਦੇ ਵੀ ਕਰਕੇ ਗੁਲਾਮ ਆ ਤੇ ਤਨ ਕਰਕੇ ਵੀ ਗੁਲਾਮ ਆ, ਕਿਉਂਕਿ ਸਾਨੂੰ ਗੁਲਾਮੀ ਦੀ ਆਦਤ ਪੈ ਚੁੱਕੀ ਹੈ। ਗੁਲਾਮੀ ਦੀ ਆਦਤ, ਬੰਦੇ ਨੂੰ ਤੁਸੀਂ ਕਿੰਨੇ ਸਾਲ ਹਨੇਰੇ 'ਚ ਰੱਖੋ ਨਾ, ਉਹਨੂੰ ਚਾਨਣ ਨਹੀਂ ਚੰਗਾ ਲੱਗਦਾ, ਕਿਉਂਕਿ ਹਨੇਰੇ 'ਚ ਰਹਿਣ ਦੀ ਆਦਤ ਪੈ ਜਾਂਦੀ ਹੈ। ਸਾਨੂੰ ਵੀ ਗੁਲਾਮੀ ਦੀ ਆਦਤ ਪੈ ਚੁੱਕੀ ਹੈ। ਤੇ ਰਾਤ ਵੀ ਬੇਨਤੀ ਕੀਤੀ ਵੀ ਅਸ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਇੰਨੀ ਵੱਡੀ ਤੁਸੀਂ ਸ਼ਹਾਦਤ ਦਿੱਤੀ ਕਾਹਦੇ ਵਾਸਤੇ? ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਸੀਂ ਸਾਨੂੰ ਆਜ਼ਾਦ ਕਰਾਉਣ ਵਾਸਤੇ, ਇਹ ਗੁਲਾਮੀ ਵਿੱਚੋਂ ਨਿਕਲਣ ਵਾਸਤੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਕਾਹਦੇ ਲਈ? ਅਸੀਂ ਤੇ ਫਿਰ ਗੁਲਾਮੀ ਵਿੱਚ ਹੀ ਰਹਿਣਾ ਪਸੰਦ ਕਰਦੇ ਹਾਂ। ਤਨ ਕਰਕੇ ਵੀ ਅਸੀਂ ਗੁਲਾਮੀ ਸਹਿ ਰਹੇ ਹਾਂ ਤੇ ਮਨ ਕਰਕੇ ਵੀ ਅਸੀਂ। ਤੇ ਆਖਿਆ ਸੀ ਜੇ ਗੁਲਾਮੀ ਚੋਂ ਨਿਕਲਣਾ ਚਾਹੁੰਦੇ ਹੋ, ਸੌਖਾ ਤਰੀਕਾ ਹੈ, ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਨਾ ਤਨ ਕਰਕੇ ਗੁਲਾਮ ਰਹੀਏ ਨਾ ਮਨ ਕਰਕੇ, ਤੇ ਫਿਰ ਗੁਰੂ ਨਾਨਕ ਸਾਹਿਬ ਦੇ ਘਰ ਦੇ ਗੋਲੇ ਬਣ ਜਾਓ। ਬਸ ਗੋਲੇ ਬਣ ਜਾਓਗੇ ਤਾਂ ਗੁਲਾਮ ਨਹੀਂ ਹੋਵੋਗੇ। ਜੇ ਗੁਲਾਮ ਹਾਂ ਤੇ ਗੋਲੇ ਬਣਨਾ ਔਖਾ ਹੈ, ਇੱਕੋ ਹੀ ਰਸਤੇ ਤੇ ਤੁਰਿਆ ਜਾਣਾ ਹੈ। ਜੇ ਇਸ ਘਰ ਦੇ ਗੋਲੇ ਬਣ ਜਾਂਗੇ ਤੇ ਗੁਲਾਮ ਨਹੀਂ ਰਵਾਂਗੇ, ਤੇ ਗੁਲਾਮੀ ਨਹੀਂ ਸਹਿਣੀ ਪੈਣੀ। ਤੇ ਜੇ ਅਸੀਂ ਗੁਲਾਮ ਬਣ ਕੇ ਰਹਿਣਾ, ਫਿਰ ਅਸੀਂ ਗੋਲੇ ਨਹੀਂ ਬਣ ਸਕਦੇ, ਕਿਉਂਕਿ ਰਸਤਾ ਇੱਕੋ ਹੀ ਚੱਲਣਾ ਪੈਣਾ, ਇੱਕੋ ਹੀ ਬੇੜੀ ਤੇ ਸਵਾਰ ਹੋਣਾ ਪੈਣਾ। ਇੱਥੇ ਜੇ ਗੋਲੇ ਬਣਨਾ ਤੇ ਫਿਰ ਗੁਲਾਮੀ ਦੀਆਂ ਜੰਜੀਰਾਂ ਗੁਰੂ ਨੇ ਆਪੇ ਹੀ ਤੋੜ ਦੇਣੀਆਂ ਨੇ। ਬਸ ਇੱਥੇ ਆ ਕੇ ਕਹੋ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਮੈਨੂੰ ਆਪਣੇ ਘਰ ਦਾ ਗੋਲਾ ਬਣਾਓ, ਮੈਂ ਆਜ਼ਾਦ ਜੀਵਨ ਜਿਉਣਾ ਚਾਹੁੰਦਾ, ਮਨ ਕਰਕੇ ਵੀ ਤੇ ਤਨ ਕਰਕੇ ਵੀ।